ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਗੱਲ ਕਰਦੇ ਹਾਂ ਜੋ ਕੱਲ ਧਰਨਾ ਸੀ 2364 ਅਤੇ 5994 ਕੈਡਰ ਦਾ। ਸੋ ਉਸ ਸੰਬੰਧ ਵਿੱਚ ਗੱਲ ਕਰਦੇ ਹਾਂ। ਮੁੱਖ ਮੰਤਰੀ ਦੀ ਕੋਠੀ ਨੇੜੇ ਪੁਲਿਸ ਵੱਲੋਂ ਬੇਰੋਜ਼ਗਾਰ ਅਧਿਆਪਕਾਂ ਤੇ ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ। ਝੜਪ ਦੌਰਾਨ ਕਈਆਂ ਦੀਆਂ ਪੱਗਾਂ ਤੇ ਚੁੰਨੀਆਂ ਲੱਥੀਆਂ। ਸੋ ਜੋ ਭਗਵੰਤ ਮਾਨ ਦੀ ਸਰਕਾਰ ਜਦੋਂ ਆਉਣੀ ਸੀ, ਉਸ ਟਾਈਮ ਉਹਨਾਂ ਨੇ ਵੱਡੇ ਵੱਡੇ ਜੋ ਵਾਅਦੇ ਕੀਤੇ ਸੀ ਕਿ ਅਸੀਂ ਆਪਣੇ ਰਾਜ ਵਿੱਚ ਜੋ ਧਰਨਾ ਪ੍ਰਦਰਸ਼ਨ ਨਹੀਂ ਹੋਣ ਦਿਆਂਗੇ, ਕਿਸੇ ਤੇ ਵੀ ਲਾਠੀ ਚਾਰਜ ਨਹੀਂ ਹੋਣ ਦਿਆਂਗੇ। ਸੋ ਉਹ ਵਾਅਦੇ ਕਿਤੇ ਨਾ ਕਿਤੇ ਖੋਖਲੇ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਕੱਲ ਜਿੱਦਾਂ ਦਾ ਪੁਲਿਸ ਵੱਲੋਂ ਜੋ ETT 2364 ਅਤੇ 5994 ਕੈਡਰ ਦੇ ਉੱਤੇ ਜੋ ਲਾਠੀ ਚਾਰਜ ਕੀਤਾ ਗਿਆ, ਉਹ ਕਿਤੇ ਨਾ ਕਿਤੇ ਬਹੁਤ ਮਾੜਾ ਕੀਤਾ ਗਿਆ ਸਰਕਾਰ ਵੱਲੋਂ, ਕਿਉਂਕਿ ਉਹਨਾਂ ਦੀ ਜੋ ਮੰਗ ਸੀ ਉਹ ਸੀ ਕਿ ਉਹਨਾਂ ਨੂੰ ਜੋ ਸਟੇਸ਼ਨ ਚੁਆਇਸ ਕਰਵਾ ਦਿੱਤੇ ਗਏ ਆ, ਹੁਣ ਜੁਆਇਨਿੰਗ ਕਰਵਾ ਦਿੱਤੀ ਜਾਏ। ਜੋ ਦੋਨਾਂ ਕੈਡਰਾਂ ਦੀ ਮੰਗ ਸੀ ਕਿ ਜੋ ਮੀਟਿੰਗ ਹੈ ਪੰਜਾਬ ਦੇ ਮੁੱਖ ਸਚਿਵ ਨਾਲ ਕਰਵਾਈ ਜਾਏ, ਐਜੂਕੇਸ਼ਨ ਸੈਕਟਰੀ ਅਤੇ ਪਰਸੋਨਲ ਵਿਭਾਗ ਦੀ। ਸੋ ਦੇਖਦੇ ਹਾਂ, ਅੱਜ ਮੀਟਿੰਗ ਦਾ ਭਰੋਸਾ ਦਿੱਤਾ ਗਿਆ। ਜੇਕਰ ਮੀਟਿੰਗ ਹੁੰਦੀ ਹੈ ਤਾਂ ਦੇਖਦੇ ਹਾਂ ਕੀ ਅਪਡੇਟ ਨਿਕਲ ਕੇ ਆਂਦੀ ਹੈ। ਸੋ ਜੋ ਵੀ ਅਪਡੇਟ ਨਿਕਲ ਕੇ ਆਏਗੀ, ਤੁਹਾਨੂੰ ਇਸੇ ਚੈਨਲ ਤੇ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਸੋ ਅੱਗੇ ਗੱਲ ਕਰਦੇ ਹਾਂ ਅਸੀਂ। ਸੋ ਕੌਂਸਲ ਚੋਣਾਂ ਦਾ ਜੋ ਪ੍ਰੋਗਰਾਮ 7 ਦਸੰਬਰ ਤੋਂ ਬਾਅਦ ਜਾਰੀ ਕਰਨ ਦਾ ਪੰਜਾਬ ਸਰਕਾਰ ਨੇ ਦਿੱਤਾ ਭਰੋਸਾ। ਸੋ ਉਹਨਾਂ ਨੇ ਕਿਹਾ ਕਿ ਜੋ ਅੰਤਿਮ ਵੋਟਰ ਸੂਚੀ ਹੈ ਉਹ 7 ਦਸੰਬਰ ਨੂੰ ਜਾਰੀ ਕਰ ਦਿੱਤੀ ਜਾਏਗੀ। ਉਸ ਤੋਂ ਬਾਅਦ 8 ਦਸੰਬਰ ਤੱਕ ਅਸੀਂ ਜੋ ਨਗਰ ਨਿਗਮ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿਆਂਗੇ। ਸੋ ਦੇਖਦੇ ਹਾਂ ਸਰਕਾਰ 8 ਦਸੰਬਰ ਤੱਕ ਜੋ ਨਗਰ ਨਿਗਮ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਕਿ ਨਹੀਂ, ਕਿਉਂਕਿ ਹਾਈ ਕੋਰਟ ਵੱਲੋਂ ਉਹਨਾਂ ਨੂੰ 15 ਦਿਨਾਂ ਦਾ ਟਾਈਮ ਦੇ ਦਿੱਤਾ ਗਿਆ ਹੈ। ਸੋ ਅੱਗੇ ਗੱਲ ਕਰਦੇ ਹਾਂ। ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਵੱਲੋਂ ਮੁੱਖ ਮੰਤਰੀ ਕੋਠੀ ਅੱਗੇ ਮਰਨ ਵਰਤ ਸ਼ੁਰੂ। ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਵਿਸ਼ਿਆਂ ਨਾਲ ਸੰਬੰਧਿਤ ਤਿੰਨ ਸਹਾਇਕ ਪ੍ਰੋਫੈਸਰ ਮਰਨ ਵਰਤ ਤੇ ਬੈਠੇ। ਸੋ ਕੱਲ ਜੋ ਹੈ ਸੰਗਰੂਰ ਵਿਖੇ ਹੀ ਤਿੰਨ ਅਧਿਆਪਕ ਜੋ ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ ਵਿਸ਼ਿਆਂ ਨਾਲ ਸੰਬੰਧਿਤ ਹਨ, ਮਰਨ ਵਰਤ ਤੇ ਬੈਠੇ ਹਨ, ਪਰ ਦੇਰ ਸ਼ਾਮ ਤੱਕ ਉਹਨਾਂ ਨੂੰ ਪੁਲਿਸ ਵੱਲੋਂ ਜਬਰੀ ਉਠਾ ਦਿੱਤਾ ਗਿਆ। ਸੋ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਇਹਨਾਂ ਦਾ ਹੱਲ ਵੀ ਜਲਦੀ ਕਰਵਾਇਆ ਜਾਏਗਾ। ਸੋ ਦੇਖਦੇ ਹਾਂ ਕਿ ਇਸ ਸੰਬੰਧੀ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ ਜਾਂ ETT 2364 ਅਤੇ 5994 ਕੈਡਰ ਸੰਬੰਧੀ ਕੋਈ ਅਪਡੇਟ ਆਉਂਦੀ ਹੈ, ਤੁਹਾਨੂੰ ਇਸੇ ਚੈਨਲ ਤੇ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।